ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜੀ ਆਪਾਂ ਝੋਨੇ ਨੂੰ ਕਿਹੜੀਆਂ-ਕਿਹੜੀਆਂ ਖਾਦਾਂ ਪਾਉਣੀਆਂ ਜਿੰਨਾ ਵਧੀਆ ਫੁਟਾਰਾ ਝੋਨੇ ਦਾ ਹੋਵੇ ਤੇ ਕਿਹੜੇ-ਕਿਹੜੇ ਤੱਤ ਜ਼ਰੂਰੀ ਹੁੰਦੇ ਝੋਨੇ ਨੂੰ, ਉਹ ਪੂਰੀ ਗੱਲਬਾਤ ਆਪਾਂ ਅੱਗੇ ਇਸ ਵੀਡੀਓ 'ਚ ਕਰਾਂਗੇ। ਸੋ ਬਹੁਤ ਸਾਰੀਆਂ ਵੀਡੀਓ YouTube ਦੇ ਉੱਤੇ ਜਿਹੜੀਆਂ ਆ ਰਹੀਆਂ, ਖਾਦ ਨਾਲ ਕੀ ਪਾਈਏ, ਆਹ ਪਾਓ, ਆਪੋ ਆਪਣਾ ਤਜਰਬਾ ਸਾਰੇ ਦੱਸ ਰਹੇ ਆ, ਤੇ ਆਪਾਂ ਤੁਹਾਨੂੰ ਪੂਰਾ ਡਿਟੇਲ ਵਿੱਚ ਸਮਝਾਵਾਂਗੇ ਕਿਹੜੇ ਤੱਤ ਆਪਾਂ ਨੂੰ ਬੂਟਿਆਂ ਨੂੰ ਚਾਹੀਦੇ ਹੁੰਦੇ ਆ ਤੇ ਕਿਹੜੇ ਕਿਹੜੇ ਆਪਾਂ ਖਾਦਾਂ ਜਿਹੜੀਆਂ ਇਹਨੂੰ ਪਾਉਣੀਆਂ ਵਾ, ਸੋ ਕਿਹੜੇ ਤਰੀਕੇ ਨਾਲ ਪਾਉਣੀਆਂ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਕਿਹੜੇ ਕਿਹੜੇ ਜਿਹੜੇ ਆ ਤੱਤ ਝੋਨੇ ਲਈ ਜ਼ਰੂਰੀ ਹੁੰਦੇ ਆ ਫੁਟਾਰੇ ਵਾਸਤੇ।
ਇਹਦੇ ਵਿੱਚ ਸਭ ਤੋਂ ਪਹਿਲਾਂ ਫਾਸਫੋਰਸ, ਜਿਹਨੂੰ ਆਪਾਂ DAP ਵੀ ਕਹਿ ਦਿੰਦੇ ਹਾਂ, ਤੇ ਉਹ ਜ਼ਰੂਰੀ ਆ। ਜੇ ਤੁਸੀਂ ਸਬਜ਼ੀ ਬੀਜਦੇ ਹੋ, ਕੋਈ ਵੀ ਸਬਜ਼ੀ ਬੀਜਦੇ ਹੋ, ਤੇ ਫਿਰ ਆਪਾਂ ਨੂੰ ਲੋੜ ਨਹੀਂ, ਕਿਉਂਕਿ ਇਹਦੇ ਵਿੱਚ ਬਹੁਤ ਡਾਈ ਪੈਂਦੀ ਆ ਪਹਿਲਾਂ ਹੀ। ਜੇ ਤੁਸੀਂ ਇਕੱਲਾ ਕਣਕ ਝੋਨਾ ਬੀਜਦੇ ਹੋ, ਫਿਰ ਆਪਾਂ ਨੂੰ ਪਾਉਣੀ ਪਊਗੀ। ਫਿਰ ਤੁਸੀਂ ਸੁਪਰ ਪਾ ਸਕਦੇ ਹੋ, ਕਿਉਂਕਿ ਸੁਪਰ ਦੇ ਵਿੱਚ ਆਪਾਂ ਨੂੰ ਹੋਰ ਵੀ ਤੱਤ ਨਾਲ ਮਿਲ ਜਾਂਦੇ ਆ, ਸਲਫਰ ਮਿਲ ਜਾਂਦਾ, ਹੋਰ ਵੀ ਦੋ ਤਿੰਨ ਤੱਤ ਜਿਹੜੇ ਉਹ ਮਿਲ ਜਾਂਦੇ ਆ।
ਤੇ ਦੂਸਰੇ ਨੰਬਰ 'ਤੇ ਆ ਜਾਂਦੀ ਪੋਟਾਸ਼। ਪੋਟਾਸ਼ ਬਹੁਤ ਜ਼ਰੂਰੀ ਹੈ ਪਾਉਣੀ। ਪੋਟਾਸ਼ ਦੇ ਨਾਲ ਜਿਹੜੇ ਆ ਆਪਣੇ ਦਾਣਿਆਂ ਦੇ ਵਿੱਚ ਫੋਕ ਬਹੁਤ ਘੱਟ ਪੈਂਦੀ ਆ। ਤੇ ਤੀਸਰੇ ਨੰਬਰ 'ਤੇ ਆ ਗਈ ਜੀ ਜਿੰਕ।
ਸੋ ਜਿੰਕ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਜਿੰਕ ਦੇ ਨਾਲ ਆਪਣੇ ਜਿਹੜੇ ਪੌਦੇ ਦੀਆਂ ਜੜ੍ਹਾਂ ਬਹੁਤ ਮਜ਼ਬੂਤ ਹੁੰਦੀਆਂ।
ਅੱਗੇ ਆ ਜਾਂਦੀ ਹੈ ਜੀ ਨਾਈਟ੍ਰੋਜਨ। ਨਾਈਟ੍ਰੋਜਨ ਤੇ ਆਪਾਂ ਜਿਹੜੀ ਆ ਉਹ ਪਾਈ ਜਾਂਦੇ ਹਾਂ। ਸੋ ਨਾਈਟ੍ਰੋਜਨ 'ਤੇ ਆਪਾਂ ਕਈ ਵਾਰ ਜ਼ਿਆਦਾ ਜ਼ੋਰ ਦੇ ਦਿੰਦੇ ਹਾਂ, ਅਤੇ ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਤੱਤ ਦੱਸੇ ਆ, ਇਹ ਜਿਹੜੇ ਹੋਣੇ ਬਹੁਤ ਜ਼ਰੂਰੀ ਆ, ਕਿਉਂਕਿ ਆਪਾਂ ਪੈਲੀ ਦੇ ਵਿੱਚੋਂ ਕੋਈ ਵੀ ਫਸਲ ਬੀਜਦੇ ਹਾਂ ਅਤੇ ਇਹ ਸਾਰੇ ਤੱਤ ਜਿਹੜੇ ਆਪਾਂ ਫਸਲ ਦੇ ਰੂਪ ਵਿੱਚ ਉਹ ਕੱਢ ਲੈਂਦੇ ਹਾਂ, ਅਤੇ ਇਸ ਕਰਕੇ ਆਪਾਂ ਨੂੰ ਜਿਹੜੇ ਆ ਇਹ ਜਿਹੜੇ ਤੱਤ ਵਾ ਉਹ ਜ਼ਰੂਰੀ ਜਿਹੜੇ ਆਪਾਂ ਨੂੰ ਹਰੇਕ ਵਾਰ ਝੋਨੇ ਦੇ ਵਿੱਚ ਜਾਂ ਕੋਈ ਵੀ ਫਸਲ ਤੁਸੀਂ ਬੀਜਦੇ ਜੇ ਉਹਦੇ ਵਿੱਚ ਪਾਉਣੇ ਜਿਹੜੇ ਉਹ ਲਾਜ਼ਮੀ ਆ। ਫਿਰ ਤੁਹਾਡੇ ਝੋਨੇ ਦਾ ਫੁਟਾਰਾ ਅਤੇ ਝਾੜ ਜਿਹੜਾ ਵਾ ਉਹ ਵਧੀਆ ਨਿਕਲੂਗਾ।